ਸਵਾਗਤ ਕਿ ਤੁਸੀਂ ਆਪਣੇ ਰਜਿਵਿਆਂ ਦੇ ਵਿੱਚੋਂ ਬੜੇ ਸ਼ਾਰਟ ਨੋਟਿਸ ਦੇ ਉੱਤੇ ਅੱਜ ਇਹ ਪ੍ਰੈਸ ਵਾਰਤਾ ਨੂੰ ਅਟੈਂਡ ਕਰਨ ਆਏ ਹੋ ਮੇਰੇ ਨਾਲ ਇਸ ਪ੍ਰੈਸ ਵਾਰਤਾ ਦੇ ਵਿੱਚ ਸਾਡੇ ਸੀਵਰੇਜ ਬੋਰਡ ਦੇ ਚੇਅਰਮੈਨ ਅਤੇ ਪਾਰਟੀ ਦੇ ਬੜੇ ਸੀਨੀਅਰ ਲੀਡਰ ਸੰਨੀ ਹਲੂਵਾਲੀਆ ਜੀ ਤੇ ਮੇਰੇ ਇਧਰ ਬੱਬੀ ਬਾਦਲ ਜੀ ਜੋ ਸਾਡੇ ਸਪੋਕਸਪਰਸਨ ਨੇ ਉਹ ਇਸ ਪ੍ਰੈਸ ਵਾਰਤਾ ਦੇ ਵਿੱਚ ਸ਼ਾਮਲ ਹੈਗੇ ਆ ਅੱਜ ਅਸੀਂ ਤੁਹਾਨੂੰ ਇਸ ਕਰਕੇ ਬੁਲਾਇਆ ਹੈਗਾ ਕਿ ਆਪਣੀ ਆਦਤ ਦੇ ਮੁਤਾਬਕ ਭਾਜਪਾ ਨੇ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਸਨੀਲ ਜਾਖੜ ਜੀ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਹੈ ਜਿੱਦਾਂ ਬੀਜੇਪੀ ਲਗਾਤਾਰ ਲੋਕਾਂ ਨੂੰ ਗੁੰਮਰਾਹ ਕਰਦੀ ਰਹੀ ਹੈ ਅੱਜ ਫੇਰ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਹਾਲਾਂਕਿ 4 ਤਰੀਕ ਨੂੰ ਜਿਹੜੇ ਰਿਜ਼ਲਟ ਆਏ ਨੇ ਚਾਹੇ ਉਹ ਅਸੀਂ ਹਿੰਦੁਸਤਾਨ ਦੀ ਗੱਲ ਕਰ ਲਈਏ ਲੋਕਾਂ ਨੇ ਬੀਜੇਪੀ ਨੂੰ ਬੁਰੀ ਤਰ੍ਹਾਂ ਨਕਾਰਿਆ ਬੀਜੇਪੀ ਦੀ ਤਾਨਾਸ਼ਾਹੀ ਲੋਕਤੰਤਰ ਵਿਰੁੱਧ ਔਰ ਸੰਵਿਧਾਨ ਦੇ ਵਿਰੁੱਧ ਕੀਤੀਆਂ ਹੋਈਆਂ ਗਤੀਵਿਧੀਆਂ ਦੇ ਖਿਲਾਫ ਜੋ ਉਹਨਾਂ ਦਾ ਹੰਕਾਰ ਸੀ ਔਰ ਜਿਸ ਤਰੀਕੇ ਨਾਲ ਲਗਾਤਾਰ ਪੂਰੇ ਹਿੰਦੁਸਤਾਨ 'ਚ ਉਹਨਾਂ ਨੇ ਪ੍ਰਚਾਰ ਕੀਤਾ 400 ਪਾਰ ਉਹ ਸਿਰਫ ਉਹਨਾਂ ਦਾ ਜਿਹੜਾ ਰੱਥ ਸੀ ਉਹ 240 ਤੇ ਆ ਕੇ ਰੁਕ ਗਿਆ ਔਰ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਬੁਰੀ ਤਰੀਕੇ ਨਾਲ ਔਰ ਲੋਕ ਚਾਹੁੰਦੇ ਸੀ ਕਿ ਬੀਜੇਪੀ ਬੇਰੁਜ਼ਗਾਰੀ ਦੇ ਉੱਤੇ ਗੱਲ ਕਰੇ ਬੀਜੇਪੀ ਜੀਡੀਪੀ ਦੇ ਉੱਤੇ ਗੱਲ ਕਰੇ ਬੀਜੇਪੀ ਦੇਸ਼ ਦੀਆਂ ਬਾਕੀ ਸਮੱਸਿਆਵਾਂ ਦੇ ਉੱਤੇ ਮਹਿੰਗਾਈ ਦੇ ਉੱਤੇ ਗੱਲ ਕਰੇ ਬੀਜੇਪੀ ਕਿਸਾਨਾਂ ਦੀ ਗੱਲ ਕਰੇ ਬੀਜੇਪੀ ਵਪਾਰੀਆਂ ਦੀ ਗੱਲ ਕਰੇ ਪਰ ਬੀਜੇਪੀ ਸਿਰਫ ਤੇ ਸਿਰਫ ਜਿਹੜਾ ਹੈ ਧਾਰਮਿਕ ਤੇ ਵੰਡ ਪਾਊ ਰਾਜਨੀਤੀ ਕਰਦੀ ਰਹੀ ਪੂਰੇ ਕੱਲੇ ਹਿੰਦੁਸਤਾਨ ਚ ਨਹੀਂ ਬਲਕਿ ਜੇ ਅਸੀਂ ਪੰਜਾਬ ਦੇ ਵੀ ਗੱਲ ਕਰੀਏ ਅਕਸਰ ਪੰਜਾਬ ਦੇ ਵਿੱਚ ਤੁਸੀਂ ਜਿਸ ਮਰਜ਼ੀ ਕੋਨੇ ਦੇ ਵਿੱਚ ਚਲੇ ਜਾਓ ਲੋਕ ਇੱਕ ਚੀਜ਼ ਅਕਸਰ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਬੀਜੇਪੀ ਨਾ 3 ਚ ਹੈ ਤੇ ਨਾ 13 ਚ ਹੈ ਔਰ ਇਹ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਵੀ ਸਿੱਧ ਹੋ ਗਿਆ ਹੈਗਾ ਅੱਜ ਭਾਵੇਂ ਸੁਨੀਲ ਜਾਖੜ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੀ ਪਿੱਠ ਥਾਪਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਕਿਹਾ ਕਿ ਸਾਡਾ ਵੋਟ ਬੈਂਕ ਜਿਹੜਾ ਹੈ ਉਹ 6% ਜਾਂ 7% ਤੋਂ ਵੱਧ ਕੇ 17% ਹੋ ਗਿਆ ਜਦ ਕਿ ਇਹ ਕੋਰਾ ਝੂਠ ਹੈਗਾ ਮੈਂ ਜਾਖੜ ਸਾਹਿਬ ਨੂੰ ਦੱਸਣਾ ਚਾਹੁੰਨਾ ਆ ਕਿ ਪਹਿਲਾਂ ਤੁਸੀਂ 3 ਸੀਟਾਂ ਤੇ ਲੜਦੇ ਹੁੰਦੇ ਸੀ ਹੁਣ ਤੁਸੀਂ 13 ਸੀਟਾਂ ਤੇ ਲੜਿਓ ਸੁਭਾਵਕ ਤੌਰ ਤੇ ਉਹ ਵੋਟਾਂ ਜਿਹੜੀਆਂ ਪਹਿਲਾਂ ਤੁਹਾਡੇ ਭਾਈਵਾਲ ਨੂੰ ਪੈਂਦੀਆਂ ਸੀ ਅੱਜ ਉਹ ਤੁਹਾਨੂੰ ਪਈਆਂ ਨੇ ਤੁਹਾਡਾ ਜਿਹੜਾ ਗ੍ਰਾਫ ਉੱਥੇ ਹੀ ਹੈ ਜਿੱਥੇ ਪਹਿਲਾਂ ਸੀ ਬਲਕਿ ਜਦੋਂ ਦੇ ਤੁਸੀਂ ਪ੍ਰਧਾਨ ਬਣੇ ਹੋ ਉਸ ਤੋਂ ਪਹਿਲਾਂ ਬੀਜੇਪੀ ਪੰਜਾਬ ਦੇ ਵਿੱਚ ਦੋ ਸੀਟਾਂ ਜਿੱਤੀ ਹੋਈ ਸੀ ਤੁਹਾਡੀ ਪ੍ਰਧਾਨਗੀ ਦੇ ਵਿੱਚ ਜਿਹੜਾ ਹੁਣ ਬੀਜੇਪੀ 0 ਤੇ ਆ ਗਈ ਹੈ ਸੋ ਪਹਿਲੀ ਗੱਲ ਤਾਂ ਤੁਸੀਂ ਆਪਣੀ ਪਰਫਾਰਮੈਂਸ ਨੂੰ ਦੇਖਦੇ ਹੋਏ ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇਵੋਗੇ ਆਪਣੇ ਭੱਤ ਕਿਉਂਕਿ ਤੁਹਾਡੀ ਅਗਵਾਈ ਦੇ ਵਿੱਚ ਤੇ ਭਾਜਪਾ ਜਿਹੜੀ ਹੈ ਉਹ ਲਗਾਤਾਰ ਥੱਲੀ ਗਈ ਹੈਗੀ ਹੈ ਫਿਰ ਇਹ ਜਿਹੜਾ ਗੁੰਮਰਾਹਕੂਨ ਪ੍ਰਚਾਰ ਇਹ ਸਿਰਫ ਤੇ ਸਿਰਫ ਜਿਹੜਾ ਹੈਗਾ ਆਪਣੀ ਕੁਰਸੀ ਬਚਾਉਣ ਦੇ ਲਈ ਕੀਤਾ ਜਾ ਰਿਹਾ ਹੈਗਾ ਸੁਨੀਲ ਜਾਖੜ ਬਾਰੇ ਪੰਜਾਬ ਦੇ ਲੋਕ ਜਾਣਦੇ ਨੇ ਉਹਨਾਂ ਦੇ ਆਪਣੇ ਹਲਕੇ ਦੇ ਵਿੱਚੋਂ ਜਿੱਥੇ ਉਹ ਪਿਤਾ ਪੁਰਖੀ ਰਾਜਨੀਤੀ ਕਰਦੇ ਰਹੇ ਨੇ ਮੈਂ ਅਬੋਹਰ ਦੀ ਗੱਲ ਕਰ ਰਿਹਾ ਮਾਂ ਉੱਥੋਂ ਲਗਾਤਾਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈਗਾ ਔਰ ਹੁਣ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਉਹਨਾਂ ਦੀ ਅਗਵਾਈ ਨੂੰ ਜਿਹੜੀ ਹੈ ਉਹ ਨਕਾਰਿਆ ਕਿਉਂਕਿ ਜਾਖੜ ਸਾਹਿਬ ਨੇ ਕਦੇ ਵੀ ਪੰਜਾਬ ਦੇ ਪੱਖੀ ਸਟੈਂਡ ਨਹੀਂ ਲਿਆ ਜਾਖੜ ਸਾਹਿਬ ਨੇ ਹਮੇਸ਼ਾ ਹੀ ਆਪਣੇ ਸਵਾਰਥ ਦੀ ਰਾਜਨੀਤੀ ਕੀਤੀ ਹੈ ਜਾਖੜ ਸਾਹਿਬ ਨੇ ਕਦੇ ਕਿਸਾਨਾਂ ਦੇ ਕਹਿਣ ਨੂੰ ਤਾਂ ਆਪਣੇ ਆਪ ਨੂੰ ਕਿਸਾਨਾਂ ਦਾ ਪੁੱਤ ਕਹਿੰਦੇ ਆ ਪਰ ਉਹਨਾਂ ਨੇ ਕਦੇ ਕਿਸਾਨਾਂ ਦੇ ਹੱਕ ਦੇ ਵਿੱਚ ਸਟੈਂਡ ਨਹੀਂ ਲਿਆ ਉਹਨੇ ਹਮੇਸ਼ਾ ਤਾਨਾਸ਼ਾਹੀ ਦੇ ਅੱਗੇ ਗੋਡੇ ਟੇਕੇ ਆ ਜੇ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਲਿਆ ਹੁੰਦਾ ਜਦੋਂ ਹਰਿਆਣਾ ਦੀ ਬੀਜੇਪੀ ਸਰਕਾਰ ਲਗਾਤਾਰ ਤਸ਼ੱਦਦ ਕਰ ਰਹੀ ਸੀ ਪੰਜਾਬ ਦੇ ਕਿਸਾਨਾਂ ਦੇ ਉੱਤੇ ਬਾਰਡਰਾਂ ਦੇ ਉੱਤੇ ਉਹਨਾਂ ਨੇ ਆਪਣੀ ਜ਼ੁਬਾਨ ਨਹੀਂ ਖੋਲੀ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ ਉਹਨਾਂ ਦੇ ਹੱਕ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੇ ਘਰ ਦੇ ਅੱਗੇ ਜਾਂ ਦਫ਼ਤਰ ਦੇ ਅੱਗੇ ਜਾ ਕੇ ਕਿਸੇ ਤਰ੍ਹਾਂ ਦਾ ਜਿਹੜਾ ਰੋਸ਼ਮੁਜਾਹਰਾ ਜਾਂ ਉੱਥੇ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਹੈਗਾ ਇਹ ਚੀਜ਼ਾਂ ਜਿਹੜੀਆਂ ਉਹ ਜੱਗ-ਜਾਹਰ ਹੈ ਔਰ ਹਮੇਸ਼ਾ ਜਦੋਂ ਉਹਨਾਂ ਨੇ ਕਾਂਗਰਸ ਨੂੰ ਵੀ ਛੱਡਿਆ ਸੀ ਉਦੋਂ ਵੀ ਉਹਨਾਂ ਨੇ ਆਪਣੇ ਸੁਆਰਥ ਦੀ ਰਾਜਨੀਤੀ ਕਾਰਨ ਹੀ ਛੱਡਿਆ ਸੀ ਜੋ ਮੁੱਦੇ ਉਹਨਾਂ ਨੇ ਉਸ ਵਕਤ ਉਠਾਏ ਗਏ ਸੀ ਉਹ ਮੁੱਦੇ ਤਾਂ ਹੁਣ ਭਾਵੇਂ ਬੀਜੇਪੀ ਜੀ ਵੀ ਨੇ ਔਰ ਉਹਨਾਂ ਨੇ ਮਤਲਬ ਕਿੰਨੀ ਸ਼ਰਮ ਦੀ ਗੱਲ ਆ ਕਿ ਉਹਨੂੰ ਆਪਣੀ ਹیثیت ਦਾ ਪਤਾ ਹੋਣਾ ਚਾਹੀਦਾ ਪਾਰਟੀ ਦੇ ਵਿੱਚ ਕਿ ਉਹਨਾਂ ਦਾ ਜੂਨੀਅਰ ਜਿਹਨੂੰ 2 ਮਹੀਨੇ ਪਹਿਲਾਂ ਪਾਰਟੀ ਦੇ ਵਿੱਚ ਲਿਆ ਗਿਆ ਔਰ ਜੋ ਇਲੈਕਸ਼ਨ ਵੀ ਹਾਰ ਗਿਆ ਉਸ ਦੇ ਬਾਵਜੂਦ ਉਸ ਨੂੰ ਮੰਤਰੀ ਬਣਾ ਕੇ ਇਹਨਾਂ ਦੇ ਸਿਰ ਦੇ ਉੱਤੇ ਬਿਠਾਇਆ ਗਿਆ ਤੇ ਹੁਣ ਜਿਹੜਾ ਹੈਗਾ ਮੈਂ ਪੁੱਛਣਾ ਚਾਹੁੰਦਾ ਜਾਖੜ ਸਾਹਿਬ ਨੂੰ ਕਿ ਇੱਕ ਤਰ੍ਹਾਂ ਦਾ ਬੀਜੇਪੀ ਨੇ ਇੱਕ ਫੇਰ ਇੰਡੀਕੇਸ਼ਨ ਦੇਣ ਦੀ ਗੱਲ ਕੀਤੀ ਹੈ ਕਿ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚਿਹਰਾ ਆ ਉਹ ਮੰਤਰੀ ਹੋਏਗਾ ਤਾਂ ਕੀ ਹੁਣ ਜਾਖੜ ਸਾਹਿਬ ਇਥੋਂ ਬਾਕੀ ਪਾਤੋ ਵੀ ਜਿਹੜਾ ਆਪਣਾ ਅਸਤੀਫਾ ਦੇਣਗੇ ਕਿਉਂਕਿ ਉਹਨਾਂ ਨੇ ਕਾਂਗਰਸ ਤਾਂ ਇਸੇ ਕਰਕੇ ਛੱਡੀ ਹੈਗੀ ਸੀ ਸੋ ਮੈਂ ਇਹ ਕਿਹੜਾ ਚੋਣਾ ਵਾਂ ਕਿ ਗਮਰਾਹਕੁਨ ਪ੍ਰਚਾਰ ਜਿਹੜਾ ਤੁਹਾਡਾ ਉਹ ਹੁਣ ਕੰਮ ਨਹੀਂ ਕਰਦਾ ਜਾਖੜ ਸਾਹਿਬ ਉਹ ਜਿਹੜੀ ਝੂਠ ਦੀ ਰਾਜਨੀਤੀ ਹੈ ਉਹਦਾ ਸਮਾਂ ਥੋੜਾ ਹੁੰਦਾ ਆ ਤੁਹਾਨੂੰ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇਣਾ ਚਾਹੀਦਾ ਹੈ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿਉਂਕਿ ਤੁਸੀਂ ਪੰਜਾਬ ਦੇ ਹਿੱਤਾਂ ਦੀ ਰਾਖੀ ਨਹੀਂ ਕੀਤੀ ਤੁਸੀਂ ਕਿਸਾਨਾਂ ਦੇ ਹੱਕ 'ਚ ਨਹੀਂ ਬੋਲੇ ਤੁਸੀਂ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਬੋਲੇ ਔਰ ਕੇਂਦਰ ਸਰਕਾਰ ਜਦੋਂ ਸਾਡਾ ਆਰਡੀਐਫ ਤੇ ਨੈਸ਼ਨਲ ਹੈਲਥ ਕਮਿਸ਼ਨ ਦਾ ਪੈਸਾ ਰੋਕ ਕਰਕੇ ਬੈਠੀ ਹੋਈ ਹੈ ਪਿਛਲੇ ਕਈ 2 2.5 ਸਾਲਾਂ ਤੋਂ ਤੁਸੀਂ ਉਸ ਦੇ ਹੱਕ ਦੇ ਵਿੱਚ ਨਹੀਂ ਬੋਲੇ ਸੋ ਤੁਸੀਂ ਨੈਤਿਕਤਾ ਦੇ ਆਧਾਰ ਦੇ ਉੱਤੇ ਔਰ ਦੂਸਰੇ ਬੰਦੇ ਤੁਹਾਡੀ ਅਗਵਾਈ ਦੇ ਵਿੱਚ ਬੀਜੇਪੀ ਜਿਹੜੀ ਹੈ ਉਹ 2 ਤੋਂ 0 ਤੇ ਆਈ ਹੈਗੀ ਹੈ ਤੁਹਾਨੂੰ ਇਸ ਚੀਜ਼ ਦੇ ਉੱਤੇ ਅਸਤੀਫਾ ਚਾਹੀਦਾ ਮੈਂ ਬੇਨਤੀ ਕਰੂੰਗਾ ਸਾਡੇ ਸੰਨੀ ਆਲੂ ਵਾਲੀਆ ਜੀ ਨੂੰ ਕਿ ਉਹ ਆਪਣੀ ਗੱਲ ਰੱਖਣ ਜਿਹੜਾ ਪ੍ਰਧਾਨ ਖੁਦ ਆਪਣੀਆਂ ਸੀਟਾਂ ਹਾਰ ਗਿਆ ਹੋਵੇ ਤੇ ਚੁਣੇ ਹੋਏ ਮੁੱਖ ਮੰਤਰੀ ਬਾਰੇ ਐਫਓ ਜੇ ਲਫ਼ਜ਼ ਬੋਲ ਰਿਹਾ ਮੈਂ ਸਮਝਦਾ ਕਿ ਜਾਖੜ ਸਾਹਿਬ ਨੂੰ ਜਾਂ ਤਾਂ ਘਬਰਾਟ ਹੈ ਜਾਂ ਡਰ ਰਿਹਾ ਹੈ ਕਿ ਉਹਨਾਂ ਦੀ ਕੁਰਸੀ ਜਾਣ ਵਾਲੀ ਪੰਜਾਬ ਦੇ ਪੁੱਤ ਪੰਜਾਬ ਦੇ ਐਫਓ ਜੇ ਨਾਮ ਜਿਨ੍ਹਾਂ ਨਾ ਨਾਮ ਜਦ ਲੋਕਾਂ ਨੇ ਮੈਸੇਜ ਕਰਕੇ ਕਿਹਾ ਸੀ ਵੀ ਪੰਜਾਬ ਦੇ ਮੁੱਖ ਮੰਤਰੀ ਬਣਨਾ ਚਾਹੀਦਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਜਿਨ੍ਹਾਂ ਨੂੰ ਹਿਸਟਰੀ ਦੇ ਅੰਦਰ ਸਭ ਤੋਂ ਜ਼ਿਆਦਾ ਐਮਐਲਏ ਭੇਜੇ ਪੰਜਾਬ ਦੇ ਲੋਕਾਂ ਨੇ ਉਹਨਾਂ ਬਾਰੇ ਐਫ ਜੀ ਗੱਲਾਂ ਕਰਨੀਆਂ ਕਿ ਜੀ ਇਹਨਾਂ ਦਾ ਘਰ ਹੁਣ ਖਾਲੀ ਹੋਊਗਾ ਮੈਂ ਸਮਝਦਾ ਵੀ ਝਾਕੜ ਸਾਹਿਬ ਤੁਹਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਤੁਸੀਂ ਕੀ ਗੱਲਾਂ ਕਰਦੇ ਜੇ 92 ਐਮਐਲਏ ਹੋਣ ਜਿਨ੍ਹਾਂ ਦੇ ਉਹਨਾਂ ਨੂੰ ਇਹ ਕਹਿ ਦੇਣਾਂ ਉਹ ਰਾ ਬੀਜੇਪੀ ਪਹਿਲੀ ਵਾਰ ਨਹੀਂ ਕਰ ਰਹੀ ਬੀਜੇਪੀ ਪਹਿਲਾਂ ਵੀ ਕਈ ਵਾਰ ਧਮਕਾ ਚੁੱਕੀ ਹੈ ਕਿ ਅਸੀਂ ਪੰਜਾਬ ਦੀ ਸਰਕਾਰ ਗੇਰ ਦਾਂਗੇ ਅਸੀਂ ਐਫੋਜੇ ਕੰਮ ਕਰ ਦਾਂਗੇ ਐ ਹੁਣ ਪੰਜਾਬ ਦੇ ਲੋਕਾਂ ਨੂੰ ਹੋਰ ਨਵਾਂ ਚੱਕਰਾ ਜਨਾ ਪਾਓ ਤੁਸੀਂ ਅੱਗੇ ਭਾਰਤੀਆ ਜਨਤਾ ਪਾਰਟੀ ਦੀ ਜਿਹੜੀ ਸੋਚ ਹੈ ਕਿ ਚੋਣਾਂ ਕਿਸ ਚੇ ਲੜਦੇ ਜੀ ਇਹ ਤੇ ਜੀ ਰੱਬ ਦੇ avatars ਨੇ ਕਹਿੰਦੇ 400 ਪਾਰ ਰਹੇ ਨੇ ਇਹ ਬਾਅਦ ਚ ਬਾਅਦ ਚ ਕੀ ਕਹਿੰਦੇ ਸੀਗੇ ਅਸੀਂ ਇਹ ਕਰਤਾ ਉਹ ਕਰਤਾ ਆਮ ਆਦਮੀ ਪਾਰਟੀ ਤਾਂ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜਦੀ ਹੈ ਆਪਣੀ ਡਵੈਲਪਮੈਂਟ ਦੇ ਉੱਤੇ ਇਲੈਕਸ਼ਨ ਲੜਦੀ ਹੈ ਇਹਨਾਂ ਦੀਆਂ ਦੋ ਸੀਟਾਂ ਸੀਗੀਆਂ ਜ਼ੀਰੋ ਰਹਿ ਗਈਆਂ ਪਰ ਇਹਨਾਂ ਨੂੰ ਸਵਾਲ ਪੁੱਛੇ ਜਾਣੇ ਚਾਹੀਦੇ ਸੀ ਪਰ ਇਹਨਾਂ ਨੇ ਨਵਾਂ ਛੁੱਟ ਲਈ ਛੱਡਤੀ ਕਿ ਲੋ ਜੀ ਇਹ ਦੇਖੋ ਹੁਣ ਮੁੱਖ ਮੰਤਰੀ ਸਾਹਿਬ ਇੱਥੋਂ ਜਾ ਰਹੇ ਨੇ ਇਲੈਕਟਿਡ ਔਰ ਸਿਲੈਕਟਿਡ ਚ ਫਰਕ ਹੁੰਦਾ ਜੱਖੜ ਜੀ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਤਾਇਆ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਉਹਨਾਂ ਦੇ ਅੰਡਰ 92 ਐਮਐਲਏ ਜਿੱਤੇ ਨੇ ਉਹਨਾਂ ਦਾ ਜਦ ਨਾਮ ਆਇਆ ਸੀਗਾ ਤਾਂ ਪੂਰੇ ਪੰਜਾਬ ਦੇ ਅੰਦਰ ਜਿਸ ਸਾਹ ਦੀ ਹਵਾ ਉੱਠੀ ਸੀਗੀ ਉਹ ਹਵਾ ਜਿਹੜੀ ਹੈਗੀ ਐ ਉਸ ਤੋਂ ਡਰੋ ਜਿਸ ਸਾਹ ਦੀਆਂ ਤੁਸੀਂ ਗੱਲਾਂ ਕਰਦੇ ਹੋ ਨਾ ਜੀ ਹੁਣ ਐ ਹੋ ਜਾਊਗਾ ਹੁਣ ਉਹ ਹੋ ਜਾਊਗਾ ਡਰ ਉਹਨਾਂ ਨੂੰ ਕੀ ਐ ਜਿਵੇਂ ਨੀਲਗਰ ਜੀ ਨੇ ਕਿਹਾ ਕਿ ਉਹਨਾਂ ਤੋਂ ਬਾਅਦ ਚ ਆਇਆ ਇੱਕ ਨੌਜਵਾਨ ਜਿਹੜੇ ਕਿ ਕਾਂਗਰਸ ਚ ਵੀ ਉਹਨਾਂ ਦੇ ਸਾਥੀ ਸੀਗੇ ਉਹ ਮੰਤਰੀ ਬਣ ਗਏ ਪਰ ਐ ਦੇਖੀ ਜਾਂਦੇ ਚਾਰੋਂ ਪਾਸੇ ਕਿ ਨਾ ਤਾਂ ਐਮਪੀ ਦੀ ਟਿਕਟ ਮਿਲੀ ਇਹਨਾਂ ਨੂੰ ਨਾ ਮੌਕਾ ਦਿੱਤਾ ਭਾਰਤੀ ਜਨਤਾ ਪਾਰਟੀ ਨੇ ਵੀ ਤੁਸੀਂ ਲੜੋ ਉਹ ਰੋ ਤੋਂ ਮੰਤਰੀ ਬਣਾਤਾ ਜਿਹੜਾ ਜੂਨੀਅਰ ਆਇਆ ਸੀ ਉਸ ਤੋਂ ਬਾਅਦ ਇਸ ਕਰਕੇ ਇਹਨਾਂ ਦੀ ਫਰਸਟ੍ਰੇਸ਼ਨ ਹੈ ਜਿਹਨੂੰ ਬਾਰ ਬਾਰੇ ਕਹਿੰਦੇ ਭਾਰਤੀ ਜਨਤਾ ਪਾਰਟੀ ਇਲੈਕਸ਼ਨ ਕਿਸ ਮੁੱਦੇ ਤੇ ਲੜਦੀ ਹੈ ਮੰਗਲ ਸੂਰਤ ਆਪਕੇ ਛਿਨੇ ਜਾਣਗੇ ਮੋਦੀ ਸਾਹਿਬ ਆ ਕੇ ਬਾਰ ਬਾਰ ਕੀ ਕਹਿੰਦੇ ਸੀਗੇ ਕੈਫੋਜੀ ਗੱਲਾਂ ਕਰਦੇ ਸੀ ਇਸ ਹਿਸਾਬ ਨਾਲ ਜਿਸ ਹਿਸਾਬ ਦਾ ਇਹਨਾਂ ਦਾ ਹਾਲ ਹੋਇਆ ਪੰਜਾਬ ਦੇ ਅੰਦਰ ਇਹਨਾਂ ਨੂੰ ਸੁਧਰ ਜਾਣਾ ਚਾਹੀਦਾ ਹੈ ਪਰ ਜਿਸ ਹਿਸਾਬ ਦੀਆਂ ਗੱਲਾਂ ਕਰ ਰਹੇ ਸਾਡਾ ਪਰਸੈਂਟੇਜ ਵਧ ਗਿਆ ਸੀਟ 2 ਤੋਂ 0 ਚਲੇ ਗਈ ਪਰ ਗੱਲਾਂ ਫਿਰ ਵੀ ਕਿ ਜੀ ਸਾਡਾ ਆ ਗਿਆ ਪਰ ਲੋਕਾਂ ਨੂੰ ਗੁੰਮਰਾਹ ਕਰਨ ਲਈ ਬਾਰ ਬਾਰ ਲੱਗੇ ਹੋਏ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਸ ਹਿਸਾਬ ਨਾਲ ਡਵੈਲਪਮੈਂਟ ਦੇ ਕੰਮ ਕਰ ਰਹੇ ਸੀਗੇ ਉਸੇ ਹਿਸਾਬ ਨਾਲ ਹੁਣ ਵੀ ਕਰਦੇ ਪਏ ਨੇ ਔਰ ਇਹ ਜਿਹੜੀਆਂ ਵੀ ਸਿਸਟਮ ਦੇ ਅੰਦਰ ਚੀਜ਼ਾਂ ਚਲਦੀਆਂ ਨੇ ਹਸਪਤਾਲਾਂ ਦੀ ਗੱਲ ਕਰ ਲੋ ਸਕੂਲ ਦੀ ਗੱਲ ਕਰ ਲੋ ਅੱਜ ਵੀ ਡਿਵੈਲਪਮੈਂਟ ਦੀ ਗੱਲ ਕਰ ਲੋ ਏਮਪਲੋਇਮੈਂਟ ਦੀ ਗੱਲ ਕਰ ਲੋ ਕਿੰਨੇ ਸਭ ਤੋਂ ਜ਼ਿਆਦਾ ਕੰਮ ਕੀਤਾ ਸਾਰਿਆਂ ਨੂੰ ਪਤਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਔਰ ਜਿਸ ਹਿਸਾਬ ਦੀ ਜਿਸ ਹਿਸਾਬ ਦੀਆਂ ਇਹ ਗੱਲਾਂ ਕਰਦੇ ਨੇ ਨਾ ਜਾਖੜ ਸਾਹਿਬ ਇਹਨਾਂ ਨੂੰ ਪਤਾ ਵੀ ਇਹਨਾਂ ਦਾ ਟਾਈਮ ਆ ਚੁੱਕਿਆ ਹੈ ਪਰ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਮਾਫ਼ ਨਹੀਂ ਕਰਨਾ ਅੱਜ ਲੜਾਈ ਸੀਗੀ ਸੰਵਿਧਾਨ ਨੂੰ ਬਚਾਉਣ ਦੀ ਜਿਸ ਹਿਸਾਬ ਨਾਲ ਇਹਨਾਂ ਨੇ ਹੀਰਾ-ਵੇਰੀਆਂ ਕੀਤੀਆਂ ਹਰ ਇੱਕ ਸਟੇਟ ਦੇ ਅੰਦਰ ਚੰਡੀਗੜ੍ਹ ਦੇ ਅੰਦਰ ਜਿਸ ਹਿਸਾਬ ਨਾਲ ਹੀਰਾ-ਵੇਰੀ ਕੀਤੀਆਂ ਉਹ ਸਾਰਿਆਂ ਦੇ ਅੱਗੇ ਕਲੀਅਰ ਹੈ ਔਰ ਅਸੀਂ ਤੁਹਾਡੇ ਥਰੂ ਸਭ ਨੂੰ ਦੱਸਣਾ ਚਾਹੁੰਦੇ ਆ ਕਿ ਸੁਮੀਲ ਜਾਖੜ ਜਿਹੜੀਆਂ ਵੀ ਗੱਲਾਂ ਆਪਣੇ ਮਨੋਂ ਸੋਚ-ਸੋਚ ਕੇ ਬੋਲਦੇ ਰਹਿੰਦੇ ਨੇ ਕਰਦੇ ਰਹਿੰਦੇ ਨੇ ਉਹਦਾ ਦੀ ਕੋਈ ਵੈਲਿਊ ਨਹੀਂ ਇਹ ਹਾਰੇ ਹੋਏ ਬੰਦੇ ਨੇ ਔਰ ਇਹਨਾਂ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਕਾਰਤਾ ਤੇ ਅਬ ਬੱ비 ਬਾਦਲ ਜੀ ਧੰਨਵਾਦ ਸਭ ਤੋਂ ਪਹਿਲਾਂ ਮੈਂ ਇਹ ਵੀ ਕਲੀਅਰ ਕਰ ਦਿਆਂ ਕੀ ਮਾਨ ਸਾਹਿਬ ਜਿਹੜੇ ਕਿ ਲੋਕਾਂ ਦੇ ਦਿਲਾਂ ਵਿੱਚ ਵਸਦੇ ਨੇ ਉਹਨਾਂ ਨੂੰ ਜਲੰਧਰ ਕੋਠੀ ਲੈ ਕੇ ਰਹਿਣ ਦੀ ਲੋੜ ਨਹੀਂ ਉਹਨਾਂ ਨੂੰ ਉੱਥੇ ਰਹਿਣ ਦੀ ਨਹੀਂ ਪੰਜਾਬ ਉਹਨਾਂ ਦੇ ਕਨ ਕਨ ਵਿੱਚ ਵਸਦਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੋ ਮੈਂ ਜਾਖੜ ਸਾਹਿਬ ਤੁਹਾਡੀ ਵਿਚਾਰਧਾਰਾ ਸਮਝ ਸਕਦੇ ਹਾਂ ਅਸੀਂ ਆਮ ਆਦਮੀ ਪਾਰਟੀ ਇਸ ਗੱਲ ਦਾ ਖੰਡਨ ਕਰਦੀ ਹੈ ਕਿ ਪਹਿਲਾਂ ਤਾਂ ਜਾਖੜ ਸਾਹਿਬ ਦੀ ਇਹ ਵਿਚਾਰ ਧਾਰਾ ਰਹੀ ਕਿ ਮੈਨੂੰ ਮੁੱਖ ਮੰਤਰੀ ਨਹੀਂ ਬਣਾਇਆ ਤਾਂ ਕਾਂਗਰਸ ਛੱਡਦੀ ਜਦੋਂ ਅਹੁਦੇ ਦੇ ਲਾਲਚ ਚ ਕਾਂਗਰਸ ਛੱਡੀ ਫਿਰ ਪਹਿਲਾਂ ਉਹਨਾਂ ਨੂੰ ਅਬੋਰ ਦੇ ਲੋਕਾਂ ਨੇ ਰਿਜੈਕਟ ਕੀਤਾ ਫਿਰ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤਾ ਔਰ ਆਖਰ ਵਿੱਚ ਉਹਨਾਂ ਨੂੰ ਉਹਨਾਂ ਦੀ ਪਾਰਟੀ ਹਾਈ ਕਮਾਂਡ ਨੇ ਰਿਜੈਕਟ ਕਰਤਾ ਜਿਨ੍ਹਾਂ ਨੇ ਕਿਹਾ ਕਿ ਹੀ ਇਜ਼ ਅ ਫੇਲਡ ਪ੍ਰੈਜ਼ੀਡੈਂਟ ਕਿਦਾਂ ਕਿਹਾ ਜਦੋਂ ਆਮ ਆਦਮੀ ਨੂੰ ਕਿਸੇ ਵੀ ਬੰਦੇ ਨੂੰ ਮੰਤਰੀ ਪਦ ਦੇਣਾ ਹੀ ਹੈ ਤਾਂ ਵਾਈ ਨਾਟ ਜਾਖੜ ਵਾਈ ਵਾਸ ਬਿੱਟੂ ਚੋਜ਼ਨ ਬਿਕੋਜ਼ ਆ ਉਹ ਜਿਹੜੀ ਭਾਜਪਾ ਨੇ ਇਹ ਮੰਨਿਆ ਕਿ ਜਿਹੜਾ ਸਾਡਾ ਪ੍ਰਧਾਨ ਹੈ ਉਹ ਜਾਖੜ ਇਹ ਫੇਲਡ ਪ੍ਰੈਜ਼ੀਡੈਂਟ ਹੈ ਔਰ ਦੂਸਰੀ ਗੱਲ ਇਹ ਹੈ ਕਿ ਜਾਖੜ ਸਾਹਿਬ ਨੂੰ ਬੁਰੇ ਬੁਰੇ ਸੁਪਨੇ ਆਉਂਦੇ ਐ ਅਬ ਤੇਰਾ ਕੀ ਹੋਗਾ ਸੁਨੀਲ ਕਾਰਨ ਕੀ ਹੈ ਕਿ ਏਜੰਡਾ ਲਾਗੂ ਕਰਨ ਲੱਗ ਗਿਆ ਰਵਨੀਤ ਬਿੱਟੂ ਉਹਨਾਂ ਨੂੰ ਖਾਲੀ ਕੋਠੀਆਂ ਹੀ ਦਿਸਦੀਆਂ ਔਰ ਉਹ ਖਾਲੀ ਕੋਠੀਆਂ ਕਿਸੇ ਹੋਰ ਦੀਆਂ ਨਹੀਂ ਉਨ੍ਹਾਂ ਦਾ ਆਪ ਦਾ ਭਾਜਪਾ ਦਾ ਖਾਲੀ ਦਫਤਰ ਹੈ ਜਿਹੜਾ ਕੀ ਹੁਣ ਮੇਰੇ ਖਿਆਲ ਨਾਲ ਜਾਖੜ ਸਾਹਿਬ ਨੂੰ ਆਪਣੀ ਪ੍ਰਧਾਨਗੀ ਤੋਂ ਹੱਥ ਧੋਣੇ ਪੈਣਗੇ ਸੋ ਸਾਡਾ ਕਹਿਣ ਦਾ ਮਤਲਬ ਹੈ ਇੱਕ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਹੈ ਜਿਹੜਾ 10 ਕਿੱਲਿਆਂ ਦਾ ਆਮ ਸਧਾਰਨ ਕਿਸਾਨ ਪਰਿਵਾਰ ਦਾ ਬੱਚਾ ਹੈ ਦੂਜੇ ਪਾਸੇ ਅ ਸੈਂਸ ਆਫ ਐਨਟਾਈਟਲਮੈਂਟ ਲੈ ਕੇ ਜੰਮੇ ਹੋਏ ਸੁਨੀਲ ਜਾਖੜ ਜਿਨ੍ਹਾਂ ਦੇ ਪਰਿਵਾਰ ਨੇ ਪਹਿਲਾਂ ਵੱਡੇ ਵੱਡੇ ਪਾਦਾਂ ਤੇ ਰਹਿ ਕੇ ਵੀ ਕਦੇ ਪਾਰਟੀ ਦੀ ਵਫਾਦਾਰੀ ਨਹੀਂ ਕੀਤੀ ਔਰ ਅੱਜ ਪੰਜਾਬ ਦੇ ਲੋਕਾਂ ਤੇ ਸ਼ਰਮਨਾਕ ਹਾਰ ਤੋਂ ਬਾਅਦ ਹੰਕਾਰ ਉਹਨਾਂ ਦਾ ਅਜੇ ਤੱਕ ਨਹੀਂ ਗਿਆ ਹੁਣ ਤਾਂ ਤੁਹਾਨੂੰ ਆਰਐਸਐਸ ਨੇ ਵੀ ਹੰਕਾਰੀ ਕਹਤਾ ਜਿਹੜੀ ਆਰਐਸਐਸ ਨੇ ਪਾਲ ਪੋਸ ਕੇ ਭਾਜਪਾ ਨੂੰ ਵੱਡਾ ਕੀਤਾ ਜਿਹਦਾ ਪਟਾ ਭਾਜਪਾ ਦੇ ਗੱਲ ਵਿੱਚ ਐ ਅੱਜ ਉਹੀ ਸੰਗ ਕਹਿ ਰਿਹਾ ਹੈ ਕਿ ਭਾਜਪਾ ਹੰਕਾਰੀ ਹੋ ਚੁੱਕੀ ਸੀ ਔਰ ਜਾਖੜ ਸਾਹਿਬ ਉਸੇ ਹੰਕਾਰ ਦਾ ਬਹੁਤ ਵੱਡਾ ਬੋਝ ਲਈ ਫਿਰਦੇ ਆ ਜਿਹੜੇ ਸਾਡੇ ਮੁੱਖ ਮੰਤਰੀ ਤੇ ਤੰੱਚ ਕੱਸਦੇ ਆ ਲੇਕਿਨ ਆਪਣੀ ਪੀੜੀ ਥੱਲੇ ਸੂਟਾ ਨਹੀਂ ਫੇਰਦੇ ਕਾਰਨ ਕੀ ਹੈ ਕਿ ਜਾਖੜ ਸਾਹਿਬ ਨੂੰ ਪਤਾ ਹੈ ਕਿ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤਾ ਪਾਰਟੀ ਨੇ ਰਿਜੈਕਟ ਕਰਤਾ ਹੁਣ ਜਾਖੜ ਸਾਹਿਬ ਲਈ ਹੋਰ ਕੋਈ ਜਗ੍ਹਾ ਨਹੀਂ ਬਜਦੀ ਝੂਠੇ ਇਲਜ਼ਾਮ ਲਾ ਰਹੇ ਨੇ ਔਰ ਇਹ ਬਿਲਕੁਲ ਗਲਤ ਗੱਲ ਹੈ ਮੁੱਖ ਮੰਤਰੀ ਜੀ ਕੋਈ ਕੋਠੀ ਨਹੀਂ ਲੈ ਰਹੇ ਔਰ ਕੋਈ ਉੱਥੇ ਰਹਿਣ ਦੀ ਲੋੜ ਨਹੀਂ ਮੁੱਖ ਮੰਤਰੀ ਜੀ ਦੇ ਦਿਲ ਵਿੱਚ ਪੰਜਾਬ ਵਸਦਾ ਹੈ ਪੰਜਾਬ ਦੇ ਲੋਕਾਂ ਦੇ ਮੁੱਦੇ 24 ਘੰਟੇ ਉਹਨਾਂ ਦੇ ਮਨ ਚ ਰਹਿੰਦੇ ਆ ਬਹੁਤ ਬਹੁਤ ਧੰਨਵਾਦ ਕਿਸੇ ਦਾ ਕੋਈ ਸਵਾਲ ਅਹ ਦੇਖੋ ਬੈਡਾ ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਨੇ ਹਰ ਇੱਕ ਇਲੈਕਸ਼ਨ ਨੂੰ ਹਰ ਇੱਕ ਚੋਣ ਨੂੰ ਬਹੁਤ ਸੀਰੀਅਸਲੀ ਲਿਆ ਹੈਗਾ ਔਰ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਲਗਾਤਾਰ ਜਿਸ ਤਰੀਕੇ ਦਾ ਸਵਾ ਦੋ ਸਾਲ ਚ ਕੰਮ ਕੀਤਾ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਹੋਵੇ ਆਮ ਪਬਲਿਕ ਨੂੰ ਬਿਜਲੀ ਫਰੀ ਦੇਣ ਦੀ ਗੱਲ ਹੋਵੇ ਤੁਸੀਂ ਸਕੂਲ ਬਣਾਉਣ ਦੀ ਗੱਲ ਹੋਵੇ ਮੁਹੱਲਾ ਕਲੀਨਿਕ ਬਣਾਉਣ ਦੀ ਗੱਲ ਹੋਵੇ ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ ਜਾਂ ਇੱਕ ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦ ਕੇ ਸਰਕਾਰੀ ਬਣਾਉਣ ਦੀ ਗੱਲ ਹੋਵੇ ਜੇ ਉਸ ਦੇ ਨਾਲ ਜਿਹੜਾ ਹੈਗਾ ਸਾਡਾ ਪਰਫਾਰਮੈਂਸ ਦੇ ਵਿੱਚ ਜਿਹੜੀ ਹੈ ਜੇ ਕਿਤੇ ਕਮੀ ਰਹੀ ਹੈਗੀ ਆ ਉਸ ਨੂੰ ਸਾਡੀ ਪਾਰਟੀ ਦਾ ਹਰ ਇੱਕ ਜਿਹੜਾ ਸੀਨੀਅਰ ਲੀਡਰ ਹੈਗਾ ਆਪਣੇ ਪੱਧਰ ਦੇ ਉੱਤੇ ਡਿਫਰੈਂਟ ਐਂਗਲ ਤੋਂ ਉਸ ਦਾ ਐਨਲਾਈਜ਼ ਕਰ ਰਿਹਾ ਹੈਗਾ ਤਾਂ ਕਿ ਬਾਅਦ ਦੇ ਵਿੱਚ ਉਹ ਸਾਰਾ ਐਨਲਿਸਿਸ ਇਕੱਠੇ ਬੈਠ ਕੇ ਉਸ ਦਾ ਇੱਕ ਨਿਚੋੜ ਕੱਢਿਆ ਜਾ ਸਕੇ ਤਾਂ ਕਿ ਆਉਣ ਵਾਲੇ ਬਾਕੀ ਚੋਣਾਂ ਨੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵੀ ਹੋਣੀਆਂ ਨੇ ਨਗਰ ਪੰਚਾਇਤਾਂ ਦੀਆਂ ਚੋਣਾਂ ਵੀ ਹੋਣੀਆਂ ਨੇ ਜਿਮਨੀ ਚੋਣਾਂ ਵੀ ਹੋਣੀਆਂ ਨੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਵੀ ਫਰਦਰ ਚੋਣਾਂ ਦੇ ਵਿੱਚ ਜਾਣਾ ਹੈਗਾ ਤਾਂ ਕਿ ਉਸ ਦਾ ਅੱਡ-ਅੱਡ ਐਂਗਲ ਤੋਂ ਐਨਲਿਸਿਸ ਕਰਕੇ ਇਕੱਠੇ ਬੈਠ ਕੇ ਸਿਰ ਜੋੜ ਕੇ ਉਹਨਾਂ ਦਾ ਫਰਦਰ ਜੈਨਕਿ ਨਿਚੋੜ ਕੱਢ ਕੇ ਉਸ ਦੇ ਉੱਤੇ ਐਕਟ ਕੀਤਾ ਜਾ ਸਕੇ ਉਹ ਜਿਹੜੀਆਂ ਮੀਟਿੰਗਾਂ ਨੇ ਸਿਰਫ ਇਸ ਕਰਕੇ ਹੋ ਰਹੀਆਂ ਨੇ ਸਾਡੇ ਵਿਰੋਧੀ ਹੈ ਉਹ ਇਹਨਾਂ ਨੂੰ ਲੈ ਕੇ ਜਿਹੜੀਆਂ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਠੀਕ ਹੈ ਨਾ ਉਹ ਉਹਨਾਂ ਨੂੰ ਇਹ ਗੁੰਮਰਾਹ ਬੰਦ ਕਰ ਦੇਣਾ ਚਾਹੀਦਾ ਕਿਉਂਕਿ ਆਮ ਆਦਮੀ ਪਾਰਟੀ ਜਿਹੜਾ ਸਰਦਾਰ ਸੌਰੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਅਗਵਾਈ ਹੇਠ ਔਰ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਦੇ ਵਿੱਚ ਪੂਰੀ ਤਾਕਤ ਦੇ ਨਾਲ ਚੱਲ ਰਹੀ ਹੈ ਲਗਾਤਾਰ ਲੋਕਾਂ ਦੀ ਭਲਾਈ ਦੇ ਕੰਮ ਕਰ ਰਿਹਾ ਔਰ ਕਰਦੇ ਰਹਿਣਗੇ ਚਲੋ